ਵਿੰਦਰ ਸਿੰਘ, ਸਰਪ੍ਰਸਤ ਹਾਂ ਇਸ ਐਸੋਸੀਏਸ਼ਨ ਦਾ। ਤੇ ਸਾਡਾ ਇਹ ਸੀਗਾ ਵੀ ਅਸੀਂ ਬੰਦੇ ਕੋਲ ਨਾ, ਜਦੋਂ ਕੋਈ ਬੰਦੇ ਨੂੰ ਤਕਲੀਫ ਹੁੰਦੀ ਹੈ, ਕੰਪਲੇਂਟ ਹੁੰਦੀ ਹੈ, ਉਹ ਆਪਣੇ ਪਰਿਵਾਰ ਦੇ ਮੁਖੀ ਦੇ ਕੋਲ ਜਾਂਦਾ ਹੈ। ਅਸੀਂ ਵਾਈਸ ਚਾਂਸਲਰ ਕੋਲ ਗਏ, ਪਿਛਲੇ ਇੱਕ ਸਾਲ ਤੋਂ ਉਹਨਾਂ ਨਾਲ ਮੀਟਿੰਗਾਂ ਕਰ ਰਹੇ ਹਾਂ ਵੀ ਸਰ, ਸਾਡੀਆਂ ਆਹ ਸਮੱਸਿਆ ਨੇ। ਉਹ ਹਰ ਵਾਰੀ ਕਹਿੰਦੇ ਨੇ, ਮੈਂ ਦੇਖਦਾ, ਮੈਂ ਬੁਲਾਨਾ, ਮੈਂ ਕਰਦਾ, ਮੈਂ ਫਾਈਲ ਮੰਗਾਨਾ, ਆਹ ਕਰਦਾ। ਕਰਦੇ ਕਰਾਉਂਦੇ ਉਹਨਾਂ ਨੇ ਕੱਖ ਨਹੀਂ ਕੀਤਾ। ਸਾਨੂੰ ਮਜਬੂਰ ਹੋ ਕੇ ਆਹ ਦਿਨ ਆ ਗਿਆ। ਇਹ ਦਿਨ ਜਿਹੜੇ ਆਏ ਨੇ, ਇਹਨਾਂ 'ਚ ਵੀ ਸਾਨੂੰ ਕਿਸੇ ਨੇ ਨਹੀਂ ਬੁਲਾਇਆ, ਤੇ ਹੁਣ ਅਸੀਂ ਕਰੀਏ ਕੀ? ਸਾਡੇ ਕੋਲ ਤਾਂ ਇਹੀ ਡਿਮਾਂਡ ਹੁੰਦੀ ਹੈ ਮੁਲਾਜ਼ਮਾਂ ਕੋਲ ਇਕੱਠੇ ਹੋ ਕੇ ਵੀ ਜਦੋਂ ਨਹੀਂ ਕਿਤੇ ਸੁਣਵਾਈ ਹੁੰਦੀ, ਆਪਣੇ ਹੱਕਾਂ ਲਈ ਅਸੀਂ ਲੜਦੇ ਹਾਂ। ਤੇ ਪਰ ਵਾਈਸ ਚਾਂਸਲਰ ਸਾਹਿਬ ਨੇ ਨਾ ਤਾਂ ਪਹਿਲਾਂ ਹੀ ਕੋਈ ਇਦਾਂ ਦਾ ਅ, ਰੱਖਿਆ ਸਾਨੂੰ ਬੁਲਾ ਕੇ ਵੀ ਆਹ ਤੁਹਾਡਾ ਹੱਲ ਕਰਦੇ ਆ, ਲਾਰੇ ਲਾਏ ਨੇ, ਹੋਰ ਕੁਝ ਨਹੀਂ ਕੀਤਾ। ਹੁਣ ਵੀ ਅਸੀਂ ਉਹਨਾਂ ਨੇ ਇਹੀ ਬੇਨਤੀ ਕਰਦੇ ਹਾਂ ਕਿ ਇਹ ਜਿਹੜਾ ਭੇਦ ਭਾਵ ਵਾਲਾ ਸਿਸਟਮ ਹੈ ਯੂਨੀਵਰਸਿਟੀ ਦੇ ਵਿੱਚ, ਇਹ ਬੰਦ ਕਰੋ। ਇੱਥੇ ਅਸੀਂ ਜਿੰਨੀਆਂ ਵੀ ਗੱਲਾਂ ਤੁਹਾਡੇ ਕੋਲ ਕਰੀਆਂ ਨੇ ਨਾ, ਅਸੀਂ ਕੋਈ ਆਪਣੀ ਮਨਮਰਜ਼ੀ ਨਾਲ ਨਹੀਂ ਕਰੀਆਂ। ਸਾਡੇ ਕੋਲ ਇਹਨਾਂ ਚੀਜ਼ਾਂ ਦੇ ਪ੍ਰੂਫ ਨੇ ਕਿ ਸਾਡੇ ਨਾਲ ਧੱਕਾ ਕਿਉਂ ਹੈ ਤੇ ਉਹਨਾਂ ਨਾਲ ਫਾਇਦਾ ਕਿਉਂ ਹੈ। ਇਹ ਯੂਨੀਵਰਸਿਟੀ ਨੂੰ ਇੱਕ ਲਾਲੇ ਦੀ ਦੁਕਾਨ ਬਣਾ ਕੇ ਰੱਖਤਾ ਵੀ ਜਦੋਂ ਦਿਲ ਕਰੇ ਆਹ ਰੂਲ ਲਾ ਲਓ, ਦਿਲ ਕਰੇ ਆ। ਕਦੇ ਯੂਜੀਸੀ ਲੱਗ ਜਾਂਦੀ ਇੱਕੋ ਬੰਦੇ ਤੇ, ਇੱਕੋ ਬੰਦੇ ਤੇ ਫਿਰ ਉਹਦੇ ਪੰਜਾਬ ਗਵਰਨਮੈਂਟ ਚ ਆ ਜਾਂਦਾ, ਉਹੀ ਬੰਦੇ ਨੂੰ ਚੱਕ ਕੇ ਕਿਸੇ ਆਪਣੇ ਬੋਰਡ ਦੇ ਫਾਇਦੇ ਚ ਆ ਜਾਂਦਾ। ਮਤਲਬ ਜੋ ਆਪਣੇ ਬੰਦੇ ਨੂੰ ਫਾਇਦਾ ਦੇਣਾ ਹੈ, ਉਹਦੇ ਲਈ ਇੱਕ ਰੂਲ ਨਹੀਂ ਵੀ ਜਿਹੜੇ ਆ, ਜਦ ਕਿ ਹੋਣਾ ਇਹ ਚਾਹੀਦਾ ਹੈ ਵੀ ਜਿਸ ਸਿਸਟਮ 'ਚ ਬੰਦੇ ਦੀ ਭਰਤੀ ਹੁੰਦੀ ਹੈ, ਉਹੀ ਸਿਸਟਮ 'ਚ ਉਹ ਰਹੇ, ਠੀਕ ਹੈ ਨਾ? ਪੰਜਾਬ ਗਵਰਨਮੈਂਟ ਮੁਤਾਬਕ ਉਹਨੂੰ ਅਪਾਇੰਟਮੈਂਟ ਲੈਟਰ ਮਿਲੀ ਆ, ਉਹਨੂੰ ਪੰਜਾਬ ਗਵਰਨਮੈਂਟ ਦੇ ਬੈਨੀਫਿਟ ਮਿਲਣ। ਇਹ ਨਹੀਂ ਵੀ ਜਦ ਦਿਲ ਕਰਿਆ ਬੈਨੀਫਿਟ ਲੈਣ ਵਾਸਤੇ ਉਹ ਚੀਜ਼ ਨੂੰ ਚੇਂਜ ਕਰ ਲਓ। ਇਹ ਸਿਸਟਮ ਇੱਥੇ ਬੰਦ ਹੋਣਾ ਚਾਹੀਦਾ ਹੈ। ਮੁਲਾਜ਼ਮਾਂ ਨੂੰ ਆਪਣੀਆਂ ਮੰਗਾਂ ਵਾਸਤੇ, ਜਿਹੜੀਆਂ ਅਸੀਂ ਮੰਗਾਂ ਮੰਗ ਰਹੇ ਹਾਂ, ਇਹਨਾਂ ਲਈ ਬੰਦਿਆਂ ਨੂੰ ਸੰਘਰਸ਼ ਹੀ ਨਾ ਕਰਨਾ ਪਵੇ। ਜੋ ਸਰਕਾਰ ਦੇ ਰਹੀ ਹੈ, ਅਸੀਂ ਕਿਹਾ ਵੀ ਸਾਨੂੰ ਉਹੀ ਦਿਓ। ਅਸੀਂ ਕੋਈ ਨਜਾਇਜ਼ ਮੰਗ ਨਹੀਂ ਮੰਗ ਰਹੇ ਵੀ ਜੋ ਸਰਕਾਰ ਨੇ ਕਿਹਾ ਉਹ ਸਾਨੂੰ ਦਿਓ, ਪਰ ਤੁਸੀਂ ਇਹ ਕੰਮ ਕੀਤਾ ਵੀ ਕਈ ਬੰਦਿਆਂ ਨੂੰ ਦੇਤੀ ਇਹਨਾਂ ਚੀਜ਼ਾਂ ਤੇ ਸਾਨੂੰ ਨਹੀਂ ਦਿੱਤੀਆਂ, ਠੀਕ ਹੈ ਨਾ? ਇਸ ਕਰਕੇ ਅਸੀਂ ਇਹੀ ਬੇਨਤੀ ਕਰਦੇ ਹਾਂ ਅਜੇ ਵੀਸੀ ਸਾਹਿਬ ਨੂੰ ਕਿ ਮੁਲਾਜ਼ਮਾਂ ਨੂੰ ਹੋਰ ਸੰਘਰਸ਼ ਤਿੱਖਾ ਕਰਨ ਲਈ ਮਜਬੂਰ ਨਾ ਕਰੋ, ਤੁਸੀਂ ਇਸ ਸਮੱਸਿਆ ਦਾ ਹੱਲ ਕਰੋ। ਧੰਨਵਾਦ।
ਸਾਡਾ ਮਾਮਲਾ ਇਹ ਹੈ ਕਿ ਸਾਡੇ ਜੋ ਮੁਲਾਜ਼ਮਾਂ ਬੀ, ਸੀ ਤੇ ਡੀ ਕੈਟਾਗਰੀ ਦੇ ਬਣਦੇ ਹੱਕ ਨੇ, ਉਹਨਾਂ ਪ੍ਰਤੀ ਪ੍ਰਸ਼ਾਸਨ ਨੇ ਸਾਡੇ ਨਾਲ ਡਿਸਕ੍ਰਿਮੀਨੇਸ਼ਨ ਕੀਤਾ ਵਾ, ਜਿਸ ਦੇ ਸਾਡੇ ਮੁਕਾਬਲੇ ਅਫਸਰ ਤੇ ਟੀਚਰ ਦੋ ਕੇਡਰ ਨੇ ਜਿਹੜੇ ਇੱਥੇ, ਉਹਨਾਂ ਨੂੰ ਤਰੱਕੀਆਂ ਵੀ ਦਿੱਤੀਆਂ ਗਈਆਂ, ਅਗਲੇ ਪੇ ਸਕੇਲ ਵੀ ਦਿੱਤੇ ਗਏ ਨੇ, ਪਰ ਸਾਡੇ ਬਾਰੇ ਕਿਸੇ ਦੀ ਕੋਈ ਸੁਣਵਾਈ ਨਹੀਂ ਹੋਈ ਹੈਗੀ। ਅਫਸਰਾਂ ਵਿੱਚੋਂ ਕੁਝ ਅਫਸਰਾਂ ਨੂੰ ਹਾਲ ਹੀ ਵਿੱਚ ਸੋਲਾਂ ਅਫਸਰਾਂ ਨੂੰ ਅਗਲਾ ਪੇ ਸਕੇਲ ਦਿੱਤਾ ਗਿਆ। ਉਸੇ ਤਰਜ਼ ਦੇ ਉੱਪਰ ਅਸੀਂ ਵੀ ਚਾਹੁੰਦੇ ਹਾਂ ਕਿ ਸਾਡੇ ਜੋ ਉਹਨਾਂ ਤੇ ਰੂਲ ਲੱਗਿਆ ਬੋਰਡ ਦਾ, ਦਸਵੀਂ ਬੋਰਡ ਦਾ, ਉਹੀ ਸਾਡੇ ਤੇ ਲੱਗ ਕੇ ਸਾਨੂੰ ਵੀ ਸਾਰੇ ਸਮੂਹ ਸਟਾਫ ਨੂੰ ਜਿਹਨਾਂ ਦੀ ਪੈਂਡਿੰਗ ਪਈ ਆ ਪੰਜ ਪੰਜ ਸਾਲ ਤੋਂ, ਉਹਨਾਂ ਨੂੰ ਉਹ ਦਿੱਤਾ ਜਾਵੇ। ਦੋ ਪੁਆਇੰਟ ਉਨਾਹਠ ਦਾ ਫੈਕਟਰ ਜੋ ਯੂਨੀਵਰਸਿਟੀ ਵਿੱਚ ਕੰਮ ਕਰਦੇ ਪ੍ਰੋਗਰਾਮਰਾਂ ਨੂੰ ਦਿੱਤਾ ਗਿਆ ਵਾ ਪੇ ਕਮਿਸ਼ਨ ਦੇ ਵਿੱਚ, ਉਹ ਸਾਨੂੰ ਦਿੱਤਾ ਜਾਵੇ। ਸਾਡੀ ਇੱਕ ਨੋਸ਼ਨਲ ਇਨਕਰੀਮੈਂਟ ਕੱਟੀ ਗਈ ਸੀ ਜੋ ਅਫਸਰਾਂ ਵਿੱਚੋਂ ਕੁਝ ਅਫਸਰਾਂ ਨੂੰ ਲੱਗੀ ਹੋਈ ਆ, ਅਜੇ ਤੱਕ ਬਹਾਲ ਆ, ਪਰ ਸਾਡੀ ਕੱਟ ਲਈ ਆ। ਸਾਡੀ ਸਾਡੀ ਡਿਮਾਂਡ ਆ ਇਹ ਕਿ ਸਾਨੂੰ ਉਹਦੇ ਤੇ ਕੰਪੀਟੈਂਟ ਅਥਾਰਟੀ ਦੀ ਅਪਰੂਵਲ ਦਿਖਾਈ ਜਾਵੇ। ਜਿੱਥੇ ਸਾਨੂੰ ਇਨਕਰੀਮੈਂਟ ਗ੍ਰਾਂਟ ਹੋਈ ਸੀ ਉਹ ਫਾਈਲ ਦਿਖਾਈ ਜਾਵੇ। ਉਹ ਫਾਈਲ ਪ੍ਰਸ਼ਾਸਨ ਵੱਲੋਂ ਗੁੰਮ ਕਰ ਦਿੱਤੀ ਗਈ ਆ। ਤੇ ਟੀਚਰ ਪਿਛਲੇ ਪੰਜਾਂ ਸਾਲਾਂ ਵਿੱਚ ਯੂਨੀਵਰਸਿਟੀ ਵਿੱਚ ਕੰਮ ਕਰਦੇ ਟੀਚਰਸ ਜੋ ਇਹ ਕੈਟਾਗਰੀ ਚ ਆਉਂਦੇ ਨੇ, ਉਹਨਾਂ ਨੂੰ ਕਈ ਪ੍ਰਮੋਸ਼ਨਾਂ ਦਿੱਤੀਆਂ ਗਈਆਂ ਨੇ, ਵੀ ਛੇ ਹਜ਼ਾਰ ਸਕੇਲ ਤੋਂ ਸੱਤ ਹਜ਼ਾਰ ਚ ਆ ਗਏ, ਸੱਤ ਵਾਲਾ ਅੱਠ ਚ ਕਰਤਾ, ਅੱਠ ਤੋਂ ਨੌਂ ਵਾਲਾ ਕਰਤਾ, ਨੌਂ ਤੋਂ ਦਸ ਵਾਲਾ ਕਰਤਾ। ਕਈਆਂ ਨੂੰ ਨਹੀਂ ਵੀ ਮਿਲੀਆਂ, ਪਰ ਜ਼ਿਆਦਾਤਰ ਉਹਨਾਂ ਨੂੰ ਬੈਨੀਫਿਟ ਮਿਲਿਆ ਅਫਸਰਾਂ ਵਿੱਚੋਂ ਵੀ। ਸਾਡੀ ਲੜਾਈ ਕਿਸੇ ਪਰਸਨਲ ਅਫਸਰ ਦੇ ਨਾਲ ਨਹੀਂ ਹੈਗੀ, ਸਾਡੀ ਲੜਾਈ ਪ੍ਰਸ਼ਾਸਨ ਜੋ ਜੋ ਬੈਨੀਫਿਟ ਦੇ ਰਿਹਾ ਉਹਦੇ ਨਾਲ ਆ। ਭਾਈ ਸਾਰਿਆਂ ਨੂੰ ਇੱਕੋ ਜਿਹਾ ਬਰਾਬਰ ਸਮਝ।
ਜੇ ਤੁਹਾਡੀ ਸੁਣਵਾਈ ਨਹੀਂ ਹੁੰਦੀ ਤਾਂ ਅਗਲਾ ਕੀ ਐਕਸ਼ਨ ਲੈਣਾ?
ਅਗਲਾ ਫਿਰ ਸਰ ਸਾਡਾ ਐਕਸ਼ਨ ਇਹ ਹੈ ਕਿ ਅਸੀਂ ਇਹਦੇ ਸੰਬੰਧ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ, ਮਾਨਯੋਗ ਤਕਨੀਕੀ ਸਿੱਖਿਆ ਮੰਤਰੀ ਪੰਜਾਬ, ਉਹਨਾਂ ਦੇ ਨਾਲ ਮਾਨਯੋਗ ਸਾਡੇ ਚੇਅਰਮੈਨ ਸਾਹਿਬ, ਉਹਨਾਂ ਤੱਕ ਆਪਦੀ ਅਪੀਲ ਪਹੁੰਚਾਵਾਂਗੇ ਤੇ ਜੇ ਲੋੜ ਪਈ ਸੰਘਰਸ਼ ਨੂੰ ਹੋਰ ਤਿੱਖਾ ਕਰਾਂਗੇ ਤੇ ਸਟ੍ਰਾਈਕ ਵੀ ਕੀਤੀ ਜਾ ਸਕਦੀ ਹੈ ਜੇ ਸਾਡੀ ਗੱਲਬਾਤ ਨਹੀਂ ਸੁਣਦੇ। ਉਹ ਤੁਸੀਂ ਇਹ ਦੇਖੋ, ਬਾਈ ਤਰੀਕ ਦੀ ਅਸੀਂ ਇਹਨਾਂ ਨੂੰ ਚਿੱਠੀ ਦਿੱਤੀ ਹੋਈ ਹੈ ਕਿ ਸਾਡਾ ਪ੍ਰੋਗਰਾਮ ਕਰਨਾ ਅਸੀਂ, ਤੇ ਅੱਜ ਦੇਖ ਲਓ ਕਿੰਨੀ ਤਰੀਕ ਹੋ ਗਈ, ਅੱਜ ਤੱਕ ਸਾਨੂੰ ਕਿਸੇ ਨੇ ਕੋਈ ਕਾਲ ਕਰਕੇ ਨਹੀਂ ਬੁਲਾਇਆ ਵੀ ਭਾਈ ਕੀ ਕੀ ਗੱਲ ਆ, ਆਜੋ ਆਪਾਂ ਬੈਠ ਕੇ ਗੱਲ ਕਰਦੇ ਆ। ਕਿਸੇ ਨਾਲ ਨਹੀਂ ਗੱਲ ਕੀਤੀ ਸਾਡੇ ਨਾਲ ਉਹਨਾਂ ਨੇ ਬੁਲਾ ਕੇ।